Bhupinder fauji ਦੀਆਂ ਚੋਣਵੀਆਂ ਕਹਾਣੀਆਂ। ਕਰਨ ਭੀਖੀ ਦੀ ਇਹ ਸੰਪਾਦਿਤ ਕੀਤੀ ਪੁਸਤਕ ਮੈਨੂੰ ਭੁਪਿੰਦਰ ਫੌਜੀ ਨੇ ਬੜੇ ਪਿਆਰ ਨਾਲ ਭੇਂਟ ਕੀਤੀ ਸੀ ਤੇ ਉਸ ਵਿੱਚੋਂ ਇੱਕ ਕਹਾਣੀ ਹੈ, ਪਹਿਲੀ ਉਹ ਕਹਾਣੀ ਹੈ ਕਿਸ ਮੋੜ ਤੇ। ਬਹੁਤ ਵਧੀਆ ਕਹਾਣੀ ਹੈ, ਮੈਂ ਉਹ ਤੁਹਾਡੀ ਨਜ਼ਰ ਕਰ ਰਿਹਾ। ਮੈਨੂੰ ਤੇ ਪੂਰਨ ਚੰਦ ਨੂੰ ਯੂਨਿਟ ਵਿੱਚ ਆਇਆਂ ਕੁਝ ਦਿਨ ਹੋਏ ਸਨ। ਸਾਡੀ ਯੂਨਿਟ ਬਨਿਹਾਲ ਤੋਂ ਥੋੜ੍ਹਾ ਸਾਈਡ ਦੇ ਛੋਟੇ ਜਿਹੇ ਪਿੰਡ ਨਚਲਾਣਾ ਦੇ ਇੱਕ ਸਕੂਲ ਵਿੱਚ ਬੈਠੀ ਹੋਈ ਸੀ। ਦੇਖਣ ਤੋਂ ਲੱਗਦਾ ਸੀ ਇਸ ਰਸਤੇ ਤੇ ਕਦੇ ਛੋਟਾ ਜਿਹਾ ਬਾਜ਼ਾਰ ਹੁੰਦਾ ਸੀ, ਹੁਣ ਫੌਜ ਦਾ ਉਸ ਤੇ ਕਬਜ਼ਾ ਸੀ। ਇੱਕ ਸਾਈਡ ਤੋਂ ਸਕੂਲ ਸੀ। ਸਕੂਲ ਦੇ ਪੰਜ ਕਮਰੇ ਸਨ, ਜਿਨ੍ਹਾਂ ਵਿੱਚ ਦੋ ਕਮਰਿਆਂ ਵਿੱਚ ਸਕੂਲ ਚੱਲਦਾ ਸੀ। ਤਿੰਨ ਕਮਰਿਆਂ ਵਿੱਚ ਫੌਜ ਨੇ ਆਪਣੇ ਦਫ਼ਤਰ ਬਣਾ ਲਏ ਸਨ। ਬਾਕੀ ਅੱਧੇ ਗਰਾਊਂਡ ਵਿੱਚ ਟੈਂਟ ਲੱਗੇ ਹੋਏ ਸਨ। ਬਚਦਾ ਹੋਇਆ ਥਾਂ ਬੱਚਿਆਂ ਦੇ ਖੇਡਣ ਲਈ ਸੀ। ਸਕੂਲ ਵਿੱਚ ਬੱਚਿਆਂ ਦੀ ਗਿਣਤੀ 50 ਦੇ ਕਰੀਬ ਸੀ। ਪਿੰਡ ਵਿੱਚ ਜਾਣ ਵਾਲੇ ਲੋਕ ਇਸ ਰਸਤੇ ਵਿੱਚੋਂ ਹੋ ਕੇ ਲੰਘਦੇ ਸਨ। ਮੇਨ ਸੜਕ ਤੇ ਇੱਕ ਬੈਰੀਅਰ ਲਾ ਕੇ ਗੇਟ ਬਣਾ ਰੱਖਿਆ ਸੀ, ਜਿੱਥੇ ਫੌਜ ਦੇ ਜਵਾਨ ਉਹਨਾਂ ਦੀ ਪਹਿਚਾਣ ਪੱਤਰ ਚੈੱਕ ਕਰਕੇ ਹੀ ਲੰਘਣ ਦਿੰਦੇ ਸਨ। ਮੇਰੀ ਤੇ ਪੂਰਨ ਚੰਦ ਦੀ ਡਿਊਟੀ ਅੱਜ ਇਸ ਬੈਰੀਅਰ ਤੇ ਸੀ। ਬਹੁਤ ਸਾਰੇ ਲੋਕ ਲੰਘ ਰਹੇ ਸਨ। ਅਸੀਂ ਉਹਨਾਂ ਦੇ ਪਹਿਚਾਣ ਪੱਤਰ ਚੈੱਕ ਕਰਕੇ ਭੇਜਦੇ ਰਹੇ। ਸਕੂਲ ਦਾ ਸਮਾਂ ਹੋ ਗਿਆ ਸੀ। ਬੱਚੇ ਲੰਘਣ ਲੱਗ ਪਏ ਸੀ। ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਆਈ। ਮੈਂ ਉਸ ਦਾ ਪਹਿਚਾਣ ਪੱਤਰ ਦੇਖਿਆ, ਉਸ ਨੂੰ ਦੇਖਦਾ ਹੀ ਰਹਿ ਗਿਆ। ਮੈਂ ਅਜਿਹਾ ਚਿਹਰਾ ਪਹਿਲਾਂ ਕਦੀ ਨਹੀਂ ਸੀ ਦੇਖਿਆ। ਉਸ ਦਾ ਨਾਂ ਸੁਨੀਤਾ ਰਾਣੀ ਤੇ ਪਿਤਾ ਦਾ ਨਾਂ ਸ਼ਿਆਮ ਲਾਲ ਸੀ। ਇਹ ਤਾਂ ਤੈਅ ਹੋ ਹੀ ਗਿਆ ਸੀ ਕਿ ਇਹ ਕੁੜੀ ਹਿੰਦੂ ਹੈ। ਇਸ ਇਲਾਕੇ ਵਿੱਚ ਜ਼ਿਆਦਾ ਘਰ ਮੁਸਲਮਾਨਾਂ ਦੇ ਸਨ। ਕੋਈ ਇੱਕਾ ਦੁੱਕਾ ਘਰ ਹਿੰਦੂਆਂ ਦਾ ਹੋਵੇਗਾ। ਮੈਂ ਉਸ ਨਾਲ ਗੱਲ ਕਰਨ ਦੇ ਲਹਿਜੇ ਵਿੱਚ ਪੁੱਛਿਆ, "ਤੁਹਾਡਾ ਨਾਂ ਕੀ ਹੈ?" "ਜੀ, ਸੁਨੀਤਾ ਰਾਣੀ।" ਉਸਨੇ ਗਰਦਨ ਨੀਵੀਂ ਕੀਤੀ ਹੋਈ ਸੀ। "ਪਿਤਾ ਜੀ ਦਾ ਨਾਂ?" ਮੈਂ ਗੱਲ ਅੱਗੇ ਵਧਾਉਂਦੇ ਕਿਹਾ। "ਜੀ, ਸ਼ਿਆਮ ਲਾਲ।" "ਕੀ ਕਰਦੇ ਹੋ?" ਮੈਂ ਅਗਲਾ ਸਵਾਲ ਕਰ ਦਿੱਤਾ। "ਜੀ, ਮੈਂ ਇੱਥੇ ਸਕੂਲ ਟੀਚਰ ਹਾਂ।" ਉਸਨੇ ਸਕੂਲ ਵੱਲ ਹੱਥ ਨਾਲ ਇਸ਼ਾਰਾ ਕਰ ਦਿੱਤਾ। ਮੈਂ ਉਸ ਨੂੰ ਉਹਦਾ ਪਹਿਚਾਣ ਪੱਤਰ ਦਿੰਦੇ ਹੋਏ ਜਾਣ ਨੂੰ ਕਿਹਾ। ਜਿੰਨੀ ਸੋਹਣੀ ਉਹ ਸੀ, ਓਨੀ ਪਿਆਰੀ ਉਸ ਦੀ ਬੋਲੀ। "ਉਹ ਕਿਉਂ ਭਾਈ, ਉਸ ਨੂੰ ਤੋਰਨ ਨੂੰ ਦਿਲ ਨਹੀਂ ਸੀ ਕਰਦਾ? ਵਿਚਾਰੀ ਨੂੰ ਸਕੂਲੋਂ ਵੀ ਲੇਟ ਕਰਾ ਦਿੱਤਾ ਹੋਊ," ਪੂਰਨ ਨੇ ਸ਼ਰਾਰਤੀ ਲਹਿਜੇ ਵਿੱਚ ਕਿਹਾ। ਇਰਾਦਾ ਤਾਂ ਕੁਝ ਇਸ ਤਰ੍ਹਾਂ ਹੀ ਸੀ, ਕੌਣ ਚਾਹੇਗਾ ਅਜਿਹੇ ਚਿਹਰੇ ਨੂੰ ਅੱਖਾਂ ਤੋਂ ਪਰੇ ਕਰੇ। ਉਸ ਦਾ ਚਿਹਰਾ ਅਜੇ ਮੇਰੀਆਂ ਅੱਖਾਂ ਸਾਹਮਣੇ ਘੁੰਮ ਰਿਹਾ ਸੀ। "ਉਹ ਤਾਂ ਠੀਕ ਆ, ਜੇ ਕੰਪਨੀ ਕਮਾਂਡਰ ਨੂੰ ਪਤਾ ਲੱਗ ਗਿਆ ਨਾ, ਚਿਹਰਾ ਵੀ ਭੁੱਲ ਜਾਵੇਂਗਾ," ਪੂਰਨ ਨੇ ਮਖੌਲ ਕਰਦਿਆਂ ਕਿਹਾ। ਉਸ ਦੇ ਜਾਣ ਤੋਂ ਬਾਅਦ ਮੈਂ ਤੇ ਪੂਰਨ ਉਸ ਦੇ ਬਾਰੇ ਕਾਫ਼ੀ ਗੱਲਾਂ ਕਰਦੇ ਰਹੇ। ਇਸੇ ਤਰ੍ਹਾਂ ਅੱਜ ਕਈ ਚਿਹਰੇ ਸਾਡੀਆਂ ਅੱਖਾਂ ਦੇ ਸਾਹਮਣੇ ਤੋਂ ਲੰਘਦੇ ਗਏ, ਪਰ ਉਹ ਇੱਕ ਚਿਹਰਾ ਸੀ ਜਿਹੜਾ ਅੱਖਾਂ ਅੱਗੋਂ ਬਾਰ-ਬਾਰ ਘੁੰਮ ਰਿਹਾ ਸੀ।
ਸਾਨੂੰ ਅਗਲੇ ਹੁਕਮ ਤੱਕ ਗੇਟ ਦੀ ਡਿਊਟੀ 'ਤੇ ਲਾ ਦਿੱਤਾ। ਅਸੀਂ ਦੋਵੇਂ ਸਵੇਰੇ ਤਿਆਰ ਹੋ ਕੇ ਗੇਟ ਵੱਲ ਨੂੰ ਤੁਰ ਪਏ। ਅੱਜ ਮੇਰੇ ਅੰਦਰ ਕੋਈ ਖਿੱਚੋਤਾਣ ਚੱਲ ਰਹੀ ਸੀ। ਕੋਈ ਸੁਪਨਾ ਦਿਮਾਗ ਵਿੱਚ ਲੈ ਕੇ ਗਿਆ ਸਾਂ। ਮੈਂ ਵਾਰ-ਵਾਰ ਮੈਡਮ ਦਾ ਰਾਹ ਤੱਕ ਰਿਹਾ ਸੀ। ਮੈਂ ਪੂਰਨ ਨੂੰ ਆਖਿਆ, "ਅੱਜ ਮੈਡਮ ਨਾਲ ਜ਼ਰੂਰ ਕੋਈ ਗੱਲ ਕਰਨੀ ਆ।" "ਓ ਰਹਿਣ ਦੇ, ਤੂੰ ਆਪ ਤਾਂ ਫਸੇਂਗਾ, ਨਾਲੇ ਮੈਨੂੰ ਵੀ ਫਸਵਾਏਂਗਾ," ਪੂਰਨ ਨੇ ਇੱਕ ਡਰ ਵਾਲੇ ਲਹਿਜੇ ਵਿੱਚ ਆਖਿਆ। "ਓ ਕੁਝ ਨਹੀਂ ਹੁੰਦਾ, ਆਪਾਂ ਕਿਹੜਾ ਉਹਦੇ ਕੁਝ ਤੋੜ ਲੈਣਾ। ਗੱਲਬਾਤ ਤਾਂ ਕਰਨੀ ਐ, ਨਾਲੇ ਥੋੜ੍ਹਾ ਟਾਈਮ ਪਾਸ ਹੋ ਜੂ।" ਮੈਂ ਬੁਲਟ ਪ੍ਰੂਫ ਜੈਕਟ ਠੀਕ ਕਰ ਰਿਹਾ ਸਾਂ। "ਟਾਈਮ ਪਾਸ ਕਰਦਾ ਕਰਦਾ ਕਿਤੇ ਟਾਈਮ ਖਰਾਬ ਨਾ ਕਰਾ ਲਈਂ। ਕੰਪਨੀ ਕਮਾਂਡਰ ਸਾਹਿਬ ਨੇ 40 ਕਿਲੋ ਦਾ ਪਿੱਠੂ ਲੱਦ ਦੇਣਾ। ਜੇ ਪਿੱਠ ਭਾਰ ਝੱਲਦੀ ਆ ਤਾਂ ਦੇਖ ਲਾ," ਪੂਰਨ ਨਸੀਹਤਾਂ ਦੇ ਰਿਹਾ ਸੀ। ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਮੇਰੀ ਨਜ਼ਰ ਅਜੇ ਉਸ ਰਸਤੇ ਵੱਲ ਹੀ ਸੀ ਜਿੱਥੋਂ ਮੈਡਮ ਨੇ ਆਉਣਾ ਸੀ। ਅੱਜ ਕੁਝ ਨਵੇਂ ਚਿਹਰੇ ਤੇ ਕੁਝ ਕੱਲ੍ਹ ਵਾਲੇ ਆ ਰਹੇ ਸਨ। 7:30 ਵਜੇ ਪੂਰਨ ਨੇ ਮੈਨੂੰ ਆਵਾਜ਼ ਦਿੱਤੀ, "ਉਹ ਦੇਖ, ਤੇਰੀ ਮਾਮੀ ਆ ਗਈ।" ਉਸ ਨੇ ਮੇਰੇ 'ਤੇ ਵਿਅੰਗ ਕੱਸ ਦਿੱਤਾ। ਮੈਂ ਨਜ਼ਰ ਮਾਰੀ ਤਾਂ ਮੈਡਮ ਪੀਲੇ ਸੂਟ ਵਿੱਚ ਸਰ੍ਹੋਂ ਦੇ ਫੁੱਲ ਵਾਂਗ ਚਮਕਦੀ ਆਉਂਦੀ ਸੀ। ਮੇਰੇ ਸਾਹਾਂ ਦੀ ਰਫ਼ਤਾਰ ਤੇਜ਼ ਹੋ ਗਈ। ਅੱਜ ਉਸ ਨੂੰ ਕੀ ਆਖਾਂਗਾ? ਕਿਵੇਂ ਗੱਲ ਸ਼ੁਰੂ ਕਰਾਂਗਾ? ਮੈਂ ਇੰਨਾ ਸੋਚ ਹੀ ਰਿਹਾ ਸੀ ਕਿ ਸਾਡੇ ਕੋਲ ਸੂਬੇਦਾਰ ਗੁਰਦੇਵ ਸਿੰਘ ਆ ਕੇ ਖੜ੍ਹਾ ਹੋ ਗਿਆ। ਮੈਡਮ ਨੇੜੇ ਪਹੁੰਚ ਗਈ ਸੀ। ਉਸ ਨੇ ਆਪਣਾ ਪਹਿਚਾਣ ਪੱਤਰ ਮੇਰੇ ਵੱਲ ਕਰ ਦਿੱਤਾ। ਮੈਂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਜਾਓ ਜੀ।" ਉਸ ਨੇ ਟੇਢੀ ਜਿਹੀ ਨਜ਼ਰ ਨਾਲ ਮੇਰੇ ਵੱਲ ਤੱਕਿਆ ਤੇ ਚਲੀ ਗਈ। ਕੁਝ ਸਮੇਂ ਬਾਅਦ ਸੂਬੇਦਾਰ ਵੀ ਚਲਾ ਗਿਆ। "ਕਿਉਂ, ਮਾਮੀ ਨਾਲ ਗੱਲ ਨਹੀਂ ਕੀਤੀ?" ਪੂਰਨ ਨੇ ਫੇਰ ਮੇਰੇ ਹੱਡ 'ਤੇ ਮਾਰੀ। "ਓਏ ਆਹ ਪਤਾ ਨਹੀਂ ਕਿੱਥੋਂ ਆ ਗਿਆ ਕਬਾਬ 'ਚ ਹੱਡੀ।" ਮੈਂ ਆਪਣਾ ਪੂਰਾ ਗੁੱਸਾ ਸੂਬੇਦਾਰ 'ਤੇ ਕੱਢਿਆ। "ਇਹ ਵੀ ਸਾਲਾ ਠਰਕੀ ਲੱਗਦਾ," ਪੂਰਨ ਨੇ ਪੋਸਟ ਵਿੱਚੋਂ ਆਪਣੀ ਰਾਈਫਲ ਨੂੰ ਦੂਸਰੇ ਮੋਢੇ 'ਤੇ ਟੰਗਦੇ ਕਿਹਾ। ਮੈਂ ਹੁਣ ਛੁੱਟੀ ਵੇਲੇ ਦਾ ਇੰਤਜ਼ਾਰ ਕਰਨ ਲੱਗ ਪਿਆ। ਪਿੰਡ ਵਾਲੇ ਕਈ ਚਿਹਰੇ ਆਉਂਦੇ ਜਾਂਦੇ ਰਹੇ। ਮੈਂ ਤਾਂ ਇੱਕ ਚਿਹਰੇ ਨੂੰ ਹੀ ਤਲਾਸ਼ ਰਿਹਾ ਸੀ। ਸਕੂਲ 'ਚੋਂ ਛੁੱਟੀ ਹੋਈ, ਸਕੂਲ ਵਾਲੇ ਬੱਚਿਆਂ ਨੇ ਆਉਣਾ ਸ਼ੁਰੂ ਕਰ ਦਿੱਤਾ। ਮੈਂ ਬੜੇ ਤਾਣ 'ਚ ਖੜ੍ਹਾ ਸੀ। ਹੁਣ ਤਾਂ ਮੈਡਮ ਨਾਲ ਗੱਲ ਕਰ ਹੀ ਲੈਣੀ ਹੈ। ਇੰਜ ਪਤਾ ਨਹੀਂ ਗੱਲ ਕਿੱਥੋਂ ਸ਼ੁਰੂ ਕਰਨੀ ਹੈ। ਕਈ ਸ਼ਬਦ ਮੇਰੀ ਜ਼ੁਬਾਨ 'ਤੇ ਆ ਕੇ ਮੁੜਦੇ ਰਹੇ। ਮੇਰੀ ਨਜ਼ਰ ਹੁਣ ਉਸ ਰਾਹ ਵੱਲ ਸੀ। ਜਿਉਂ ਹੀ ਮੈਡਮ ਦਿਖਾਈ ਦਿੱਤੀ, ਮੇਰੇ ਅੰਦਰ ਅਨੇਕਾਂ ਤਰੰਗਾਂ ਛਿੜ ਪਈਆਂ। ਜਿਉਂ ਹੀ ਮੈਡਮ ਨਜ਼ਦੀਕ ਆਈ, ਉੱਧਰੋਂ ਕੰਪਨੀ ਕਮਾਂਡਰ ਦੀ ਜੀਪ ਆ ਗਈ। ਮੈਂ ਉਸ ਨੂੰ ਸਲੂਟ ਮਾਰਿਆ, "ਜੈ ਹਿੰਦ ਸਾਹਿਬ।"
ਉਸਨੇ ਵੀ ਜਵਾਬ ਦਿੱਤਾ। "ਖਾਲਸਾ ਜੀ, ਸਭ ਠੀਕ-ਠਾਕ ਐ?" ਉਸਨੇ ਸਿਗਰਟ ਦਾ ਕਸ ਖਿੱਚਦੇ ਨੇ ਪੁੱਛਿਆ। "ਹਾਂ ਸਾਹਬ, ਸਭ ਠੀਕ ਐ," ਮੈਂ ਮੋੜਵਾਂ ਉੱਤਰ ਦਿੱਤਾ। ਉਹ ਜੀਪ ਲੈ ਕੇ ਅੱਗੇ ਨੂੰ ਤੁਰ ਪਿਆ। ਪਤਾ ਹੀ ਨਾ ਲੱਗਾ ਕਦੋਂ ਮੈਡਮ ਕੋਲ ਦੀ ਲੰਘ ਗਈ। ਸਾਹਮਣੇ ਰਾਹ 'ਤੇ ਤੁਰੀ ਜਾਂਦੀ ਨਜ਼ਰ ਆਈ। ਤੁਰੀ ਜਾਂਦੀ ਕਦੇ-ਕਦੇ ਪਿੱਛੇ ਮੁੜ ਕੇ ਜ਼ਰੂਰ ਦੇਖ ਲੈਂਦੀ ਸੀ। ਅੱਜ ਵੀ ਕਈ ਚਿਹਰੇ ਅੱਖਾਂ ਸਾਹਮਣੇ ਦੀ ਲੰਘੇ, ਪਰ ਮੈਡਮ ਵੱਲ ਖਿੱਚ ਕੁਝ ਜ਼ਿਆਦਾ ਹੀ ਵਧ ਗਈ ਸੀ। ਰਾਤ ਹੋਈ, ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਇਹ ਤਾਂ ਅਕਸਰ ਹੁੰਦਾ ਰਹਿੰਦਾ ਸੀ। ਕਿਤੇ ਦੂਰ ਪਹਾੜੀ 'ਤੇ ਰੌਸ਼ਨੀ ਬਖੇਰਦਾ ਰਾਊਂਡ ਅਸਮਾਨੀ ਚੜ੍ਹ ਰਿਹਾ ਸੀ। ਇਹ ਜ਼ਰੂਰ ਕਿਤੇ ਮੁਕਾਬਲਾ ਚੱਲ ਰਿਹਾ ਹੈ। ਕਈ ਨਾਲ ਦੇ ਸਾਥੀ ਸਾਨੂੰ ਛੇੜਦੇ ਰਹਿੰਦੇ, "ਗੇਟ 'ਤੇ ਤਾਂ ਬੜਾ ਮਾਲ ਆਉਂਦਾ ਐ।" ਹੋਰ ਇੱਧਰ-ਉੱਧਰ ਦੀਆਂ ਗੱਲਾਂ ਕਰਦੇ। ਮੇਰੇ ਖ਼ਿਆਲਾਂ ਵਿੱਚ ਅਜੇ ਵੀ ਮੈਡਮ ਘੁੰਮ ਰਹੀ ਸੀ। ਪਤਾ ਨਾ ਲੱਗਾ ਕਦੋਂ ਨੀਂਦ ਆ ਗਈ। ਅਗਲੀ ਸਵੇਰ ਮੈਂ ਤੇ ਪੂਰਨ ਫੇਰ ਗੇਟ ਵੱਲ ਨੂੰ ਤੁਰ ਪਏ। ਉਹੋ ਹੀ ਰੋਜ਼ ਵਾਲਾ ਕੰਮ। ਅੱਜ ਪੂਰਾ ਇਰਾਦਾ ਸੀ ਮੈਡਮ ਨਾਲ ਗੱਲ ਕਰਨ ਦਾ। ਮੈਂ ਮਨ ਬਣਾ ਕੇ ਆਇਆ ਸੀ। ਮੈਡਮ ਦਿਖਾਈ ਦਿੱਤੀ। ਮੈਂ ਉਸ ਨਾਲ ਗੱਲ ਕਰਨ ਬਾਰੇ ਅਨੇਕਾਂ ਵਿਚਾਰ ਆਪਣੇ ਮਨ ਵਿੱਚ ਬਣਾਉਣ ਲੱਗ ਪਿਆ। ਮੈਡਮ ਕੋਲ ਆਈ। ਉਸਨੇ ਮੈਨੂੰ ਪਹਿਲਾਂ ਨਮਸਤੇ ਬੁਲਾ ਦਿੱਤੀ। ਮੈਂ ਵੀ ਜਵਾਬ ਵਿੱਚ ਸਿਰ ਹਿਲਾ ਦਿੱਤਾ। ਉਸਨੇ ਕੁਝ ਸੈਕਿੰਡਾਂ ਲਈ ਅੱਖਾਂ ਵਿੱਚ ਅੱਖਾਂ ਪਾਈਆਂ। ਮੈਂ ਅੰਦਰ ਤੱਕ ਹਿੱਲ ਗਿਆ। ਮੈਂ ਉਹਦੇ ਨਾਲ ਕੋਈ ਗੱਲ ਨਾ ਕਰ ਸਕਿਆ। ਪੂਰਨ ਮੋਰਚੇ ਅੰਦਰੋਂ ਬੋਲ ਉੱਠਿਆ, "ਕਿਉਂ, ਮਾਸੀ ਨਾਲ ਗੱਲ ਕੀਤੀ ਨਹੀਂ? ਉਦੋਂ ਕਹਿੰਦਾ ਸੀ ਮੈਂ ਐਂ ਕਰ ਦੂੰ, ਮੈਂ ਆਹ ਕਰ ਦੂੰ, ਤੇ ਹੁਣ ਸਾਲਾ ਬੋਲ ਵੀ ਨਹੀਂ ਨਿਕਲਿਆ ਵੱਡੇ ਵੈਲੀ ਦਾ।" "ਉਹ ਤੈਨੂੰ ਨਹੀਂ ਪਤਾ, ਉਹ ਅੱਖਾਂ ਨਾਲ ਹੀ ਸਾਰਾ ਕੁਝ ਕਹਿ ਗਈ। ਜਿਸਨੇ ਅੱਖਾਂ ਪੜ੍ਹ ਲਈਆਂ ਹੋਣ, ਉਹਨੂੰ ਬੋਲਣ ਦੀ ਜ਼ਰੂਰਤ ਨਹੀਂ ਰਹਿੰਦੀ। ਪੜ੍ਹ ਲਿਆ ਇਹਨੇ ਵੱਡੇ ਰਾਂਝੇ ਨੇ ਅੱਖਾਂ ਵਿੱਚੋਂ ਬੋਲ ਮੂੰਹੋਂ ਪੜ੍ਹ ਲਿਆ ਇਹਨੇ ਵੱਡੇ ਰਾਂਝੇ ਨੇ ਅੱਖਾਂ ਵਿੱਚੋਂ, ਬੋਲ ਮੂੰਹ ਵਿੱਚੋਂ ਨਿਕਲਿਆ ਨਹੀਂ, ਹੱਥ ਨਾ ਪਹੁੰਚੇ ਥੂਹ ਕੌੜੀ।" ਪੂਰਨ ਨੇ ਮੁਹਾਵਰੇ ਨਾਲ ਆਪਣੀ ਗੱਲ ਵਜ਼ਨਦਾਰ ਬਣਾਈ। "ਚੰਗਾ ਫੇਰ, ਹੁਣ ਮੁੜਦੇ ਵਕਤ ਉਸ ਨਾਲ ਜ਼ਰੂਰ ਗੱਲ ਕਰਕੇ ਦਿਖਾਊਂਗਾ," ਮੈਂ ਖਿਝ ਕੇ ਬੋਲਿਆ। ਫਿਰ ਸਕੂਲ 'ਚੋਂ ਛੁੱਟੀ ਦਾ ਇੰਤਜ਼ਾਰ ਕਰਨ ਲੱਗ ਪਿਆ। ਸਕੂਲੋਂ ਬੱਚੇ ਆਉਣੇ ਸ਼ੁਰੂ ਹੋ ਚੁੱਕੇ ਸਨ। ਕੁਝ ਬੱਚੇ ਮੈਡਮ ਨਾਲ ਆ ਰਹੇ ਸਨ। ਮੈਂ ਇੱਕ ਚਿੱਠੀ ਲਿਖ ਕੇ ਰੱਖ ਲਈ ਸੀ ਮੈਡਮ ਨੂੰ ਦੇਣ ਲਈ। ਡਰ ਵੀ ਸੀ ਕਿਸੇ ਨੇ ਦੇਖ ਲਿਆ ਜਾਂ ਮੈਡਮ ਨੇ ਰਿਪੋਰਟ ਕਰ ਦਿੱਤੀ, ਫਿਰ ਤਾਂ ਸਾਡੀ ਰੇਲ ਹੈ। ਮੈਡਮ ਨਜ਼ਦੀਕ ਆ ਗਈ। ਮੈਂ ਡਰਦੇ-ਡਰਦੇ ਨੇ ਨਮਸਤੇ ਕਹਿ ਦਿੱਤੀ। ਉਸਨੇ ਵੀ ਹੱਸਦੀ ਨੇ ਜਵਾਬ ਦਿੱਤਾ। "ਤੁਹਾਡਾ ਘਰ ਕਿਤੇ ਦੂਰ ਐ?" ਮੈਂ ਗੱਲ ਅੱਗੇ ਤੋਰਨ ਦਾ ਜ਼ਰੀਆ ਜਿਹਾ ਲੱਭਿਆ। "ਉਸ ਸੜਕ ਦੇ ਕਿਨਾਰੇ 'ਤੇ ਹੈ।" ਥੋੜ੍ਹੀ ਦੂਰ ਸੜਕ 'ਤੇ ਕੁਝ ਮਕਾਨ ਨਜ਼ਰ ਆ ਰਹੇ ਸਨ। ਉਸਨੇ ਉਹਨਾਂ ਵੱਲ ਇਸ਼ਾਰਾ ਕੀਤਾ।
ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ? ਉਸਨੇ ਮੈਨੂੰ ਹੀ ਸਵਾਲ ਕੀਤਾ। ਜੀ ਹਾਂ, ਨਾਲ ਸਿਰ ਵੀ ਹਿਲਾ ਦਿੱਤਾ। ਪੂਰਨ ਸਾਡੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਇੱਥੇ ਪੰਜਾਬੀ ਬੰਦੇ ਤਾਂ ਘੱਟ ਹੀ ਨਜ਼ਰ ਆਉਂਦੇ ਨੇ, ਮੈਡਮ ਆਪਣੀ ਚੁੰਨੀ ਠੀਕ ਕਰਦੀ ਬੋਲੀ। ਹਾਂ, ਕੁਝ ਇਸੇ ਤਰ੍ਹਾਂ ਦਾ ਹੀ ਹੈ, ਮੈਂ ਪਸੀਨਾ ਸਾਫ਼ ਕਰਦੇ ਨੇ ਕਿਹਾ। ਮੈਡਮ ਮੇਰੇ ਕੋਲ 5 ਮਿੰਟ ਖੜ੍ਹੀ ਰਹੀ ਸੀ। ਅਸੀਂ ਛੋਟੀਆਂ-ਛੋਟੀਆਂ ਗੱਲਾਂ ਕਰਦੇ ਰਹੇ। ਮੇਰੇ ਹੱਥ ਵਿੱਚ ਫੜੀ ਚਿੱਠੀ ਹੱਥ ਵਿੱਚ ਹੀ ਰਹਿ ਗਈ। ਮੇਰੀ ਫੜਾਉਣ ਦੀ ਹਿੰਮਤ ਨਾ ਹੋਈ। ਮੈਡਮ ਨੂੰ ਜਾਂਦੀ ਦੇਖ ਰਿਹਾ ਸੀ। ਮੇਰੀ ਨਜ਼ਰ ਤਾਂ ਉਸ ਤੋਂ ਹਟੀ ਨਹੀਂ ਜਦ ਤੱਕ ਉਹ ਪਹਾੜੀ ਦੀ ਓਟ ਵਿੱਚ ਨਾ ਹੋਈ। ਮੈਨੂੰ ਲੱਗ ਰਿਹਾ ਸੀ ਜਿਵੇਂ ਬਹੁਤ ਕੁਝ ਗੁਆਚਾ ਲੱਭ ਪਿਆ ਹੋਵੇ। ਪੂਰਨ ਨੇ ਅੰਦਰੋਂ ਆਵਾਜ਼ ਦੇ ਕੇ ਕਿਹਾ, "ਉਹ ਕੀ ਕਹਿੰਦੀ ਮਾਸੀ? ਕੱਲ੍ਹ ਨੂੰ ਚਾਹ ਪੀਣ ਉਹਨੇ ਘਰੇ ਬੁਲਾਇਆ, ਤੂੰ ਚੱਲੇਂਗਾ ਨਾਲ?" ਅੱਜ ਮੈਂ ਪੂਰਨ ਉੱਤੇ ਭਾਰੀ ਪੈ ਰਿਹਾ ਸੀ। ਇੰਜ ਹੀ ਸ਼ਾਮ ਹੋ ਗਈ। ਫਿਰ ਮੈਂ ਸਵੇਰ ਦੀ ਉਡੀਕ ਕਰਨ ਲੱਗਾ। ਉਸ ਰਾਤ ਸਾਡੀ ਯੂਨਿਟ 'ਤੇ ਅੱਤਵਾਦੀਆਂ ਨੇ ਫਿਦਾਇਨ ਹਮਲਾ ਕਰ ਦਿੱਤਾ ਸੀ। ਜਵਾਨਾਂ ਵਿੱਚ ਹਫੜਾ-ਦਫੜੀ ਮੱਚ ਗਈ ਸੀ। ਅੱਤਵਾਦੀ ਸਾਹਮਣੇ ਪਹਾੜੀ ਤੋਂ ਫਾਇਰ ਕਰ ਰਹੇ ਸਨ। ਜਵਾਨਾਂ ਨੇ ਜਵਾਬੀ ਕਾਰਵਾਈ ਵੀ ਕੀਤੀ। ਜਿੱਥੇ ਸਾਨੂੰ ਕੋਈ ਆੜ ਮਿਲੀ, ਅਸੀਂ ਉਸ ਦੀ ਓਟ ਲੈ ਲਈ। ਤਕਰੀਬਨ ਘੰਟੇ ਬਾਅਦ ਫਾਇਰ ਬੰਦ ਹੋ ਗਿਆ। ਸਾਡੇ ਚਾਰ ਜਵਾਨਾਂ ਦੇ ਗੋਲੀਆਂ ਲੱਗ ਗਈਆਂ, ਪਰ ਮੌਤ ਤੋਂ ਬਚ ਗਏ ਸਨ। ਅੱਜ ਸਮਝ ਵਿੱਚ ਆਇਆ, ਹਰ ਸਮੇਂ ਹਥਿਆਰ ਕੋਲ ਰੱਖਣ ਨੂੰ ਕਿਉਂ ਕਿਹਾ ਜਾਂਦਾ ਹੈ। ਸਾਡੀ ਇੱਕ ਪਾਰਟੀ ਉਹਨਾਂ ਦੇ ਪਿੱਛੇ ਵੀ ਗਈ, ਉਹ ਪਤਾ ਨਹੀਂ ਕਿੱਧਰ ਜੰਗਲ ਵਿੱਚ ਗੁੰਮ ਹੋ ਗਏ। ਸਾਡੀ ਸਾਰੀ ਰਾਤ ਜਾਗਦਿਆਂ ਦੀ ਲੰਘ ਗਈ। ਸਵੇਰ ਦੇ ਦਿਨ ਚੜ੍ਹਦੇ ਨੂੰ ਹੈਲੀਕਾਪਟਰ ਆ ਗਿਆ। ਚਾਰੇ ਜਵਾਨਾਂ ਨੂੰ ਉਸ ਰਾਹੀਂ ਊਧਮਪੁਰ ਮਿਲਟਰੀ ਹਸਪਤਾਲ ਵਿੱਚ ਭੇਜ ਦਿੱਤਾ। ਮੈਂ ਤੇ ਪੂਰਨ ਆਪਣੇ ਸਮੇਂ 'ਤੇ ਫਿਰ ਗੇਟ ਵੱਲ ਨੂੰ ਤੁਰ ਪਏ। ਅੱਜ ਡਿਊਟੀ ਪਹਿਲਾਂ ਨਾਲੋਂ ਵੀ ਸਖ਼ਤ ਸੀ। ਕਿਸੇ ਨੂੰ ਤਲਾਸ਼ੀ ਲੈਣ ਤੋਂ ਬਿਨਾਂ ਨਹੀਂ ਸੀ ਜਾਣ ਦੇਣਾ। ਮੈਡਮ ਵੀ ਆਪਣੇ ਸਮੇਂ 'ਤੇ ਆ ਗਈ। ਨਮਸਤੇ ਨਮਸਤੇ ਹੋਈ। "ਰਾਤ ਕੋਈ ਨੁਕਸਾਨ ਤਾਂ ਨਹੀਂ ਹੋਇਆ?" ਉਸਨੇ ਹਮਦਰਦੀ ਪ੍ਰਗਟ ਕਰਦੀ ਨੇ ਪੁੱਛਿਆ। ਮੈਂ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ। ਉਹ ਹੋਰ ਬਹੁਤ ਸਾਰੀਆਂ ਗੱਲਾਂ ਕਰਨਾ ਚਾਹੁੰਦੀ ਸੀ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ। ਰਾਤ ਨੂੰ ਹੁਕਮ ਹੋਇਆ, "ਪੂਰਨ ਗੇਟ 'ਤੇ ਰਹੇਗਾ, ਤੂੰ ਘਾਤਕ, ਜੋ ਟੀਮ ਅੱਤਵਾਦੀਆਂ 'ਤੇ ਹਮਲਾ ਕਰਨ ਲਈ ਹਮੇਸ਼ਾ ਤਿਆਰ ਰਹਿੰਦੀ ਹੈ, ਨਾਲ ਚੱਲਿਆ ਕਰੇਂਗਾ।" ਹਵਲਦਾਰ ਨੇ ਹੁਕਮ ਸੁਣਾ ਦਿੱਤਾ ਸੀ। "ਠੀਕ ਸਰ।" ਸੀਨੀਅਰ ਦਾ ਹੁਕਮ ਮੰਨਣਾ ਤਾਂ ਪੈਣਾ ਸੀ। ਹਵਲਦਾਰ ਚਲਿਆ ਗਿਆ। ਮੈਂ ਤੇ ਪੂਰਨ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਫਿਰ ਪਤਾ ਨਹੀਂ ਕਦੋਂ ਸਾਡੀ ਅੱਖ ਲੱਗ ਗਈ। ਮੈਂ ਗੇਟ 'ਤੇ ਪੂਰਨ ਨੂੰ ਮਿਲਣ ਦੇ ਬਹਾਨੇ ਮੈਡਮ ਨਾਲ ਗੱਲਾਂ-ਬਾਤਾਂ ਕਰਨ ਆਉਂਦਾ ਸੀ। ਸਾਡੀ ਇੱਕ ਦੋਸਤੀ ਜਿਹੀ ਹੋ ਗਈ ਸੀ। ਸੂਬੇਦਾਰ ਸਾਹਿਬ ਨੇ ਕੰਪਨੀ ਕਮਾਂਡਰ ਦੇ ਖ਼ਿਲਾਫ਼ ਮੇਰੇ ਕੰਨ ਭਰ ਦਿੱਤੇ। ਉਸ ਦਿਨ ਮੈਨੂੰ ਪਿੱਠੂ ਲਾ ਦਿੱਤਾ।
ਮੇਰਾ ਬੁਰਾ ਹਾਲ ਹੋ ਗਿਆ ਸੀ। ਉਸ ਦਿਨ ਤੋਂ ਬਾਅਦ ਮੇਰਾ ਗੇਟ 'ਤੇ ਜਾਣਾ ਬੰਦ ਹੋ ਗਿਆ। ਮੈਡਮ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਸੀ। ਉਸ ਨੇ ਮੇਰੇ ਨਾਲ ਹਮਦਰਦੀ ਸੀ। ਹੁਣ ਸਾਡੀ ਗੱਲਬਾਤ ਤਾਂ ਬੰਦ ਹੋ ਚੁੱਕੀ ਸੀ। ਇਸ਼ਾਰਿਆਂ ਨਾਲ ਅਸੀਂ ਇੱਕ ਦੂਜੇ ਨਾਲ ਨਮਸਤੇ ਕਰ ਲੈਂਦੇ। ਸਾਡੀ ਘਾਤਕ ਟੀਮ ਕਈ-ਕਈ ਦਿਨ ਪਹਾੜੀਆਂ ਵਿੱਚ ਘੁੰਮਦੀ ਰਹਿੰਦੀ। ਕਦੇ ਅੱਤਵਾਦੀਆਂ ਨਾਲ ਮੁੱਠਭੇੜ ਹੋ ਜਾਂਦੀ ਸੀ। ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈਂਦੇ ਰਹਿੰਦੇ। ਨਾਲ ਦੇ ਜਵਾਨ ਕੁੜੀਆਂ ਅਤੇ ਔਰਤਾਂ ਨਾਲ ਗਲਤ ਹਰਕਤਾਂ ਵੀ ਕਰਦੇ। ਜਿੱਥੇ ਵੀ ਜਾਂਦੇ, ਕੰਪਨੀ ਕਮਾਂਡਰ ਸਾਡੇ ਨਾਲ ਹੁੰਦਾ ਸੀ। ਉਹ ਕਿਸੇ ਨੂੰ ਗੋਲੀ ਮਾਰਨ ਲੱਗਿਆਂ ਦੇਰ ਨਹੀਂ ਲਾਉਂਦਾ ਸੀ। ਇੱਕ ਦਿਨ ਸਾਨੂੰ ਕਿਸੇ ਘਰ ਵਿੱਚੋਂ AK-47 rifle ਮਿਲ ਗਈ। ਕੰਪਨੀ ਕਮਾਂਡਰ ਨੇ ਘਰ ਦੇ ਮਾਲਕ ਤੋਂ ਉਸ ਬਾਰੇ ਪੁੱਛਿਆ। ਉਹ ਦੱਸਣ ਵਿੱਚ ਆਨਾਕਾਨੀ ਕਰ ਰਿਹਾ ਸੀ। ਕੰਪਨੀ ਕਮਾਂਡਰ ਨੇ ਕਿਹਾ, "ਜੇ ਤੂੰ ਨਹੀਂ ਦੱਸਦਾ, ਮੈਂ ਤੈਨੂੰ ਗੋਲੀ ਮਾਰ ਦਿਆਂਗਾ।" ਉਹ ਕੁਝ ਨਾ ਬੋਲਿਆ। ਕੰਪਨੀ ਕਮਾਂਡਰ ਨੇ ਟਾਈਮ ਨਾ ਲਾਇਆ, ਗੋਲੀ ਮਾਰ ਦਿੱਤੀ। ਲੋਕਾਂ ਵਿੱਚ ਕੰਪਨੀ ਕਮਾਂਡਰ ਦੀ ਕਾਫ਼ੀ ਦਹਿਸ਼ਤ ਸੀ। ਜਿਸ ਘਰ ਵਿੱਚ ਅਸੀਂ ਤਲਾਸ਼ੀ ਲੈਣ ਜਾਂਦੇ ਤੇ ਕੰਪਨੀ ਕਮਾਂਡਰ ਘਰ ਦੇ ਮਾਲਕ ਨੂੰ ਇੱਕ ਗੱਲ ਜ਼ਰੂਰ ਪੁੱਛਦਾ ਸੀ, "ਤੇਰੇ ਕਿਤਨੇ ਬੱਚੇ ਹੈਂ?" "ਸਾਹਬ, ਛੇ ਹੈਂ।" ਘਰ ਦਾ ਮਾਲਕ ਜਵਾਬ ਦਿੰਦਾ। "ਤੇਰੀ ਘਰਵਾਲੀ ਕੇ?" ਅਜੀਬ ਜਿਹੀ ਗੱਲ ਸੁਣ ਕੇ ਬੰਦਾ ਸੋਚਾਂ ਵਿੱਚ ਪੈ ਜਾਂਦਾ। "ਸਾਹਿਬ, ਉਸਕੇ ਵੀ ਛੇ ਹੈਂ।" ਸੋਚਣ ਤੋਂ ਬਾਅਦ ਕੁਝ ਸਮੇਂ ਬਾਅਦ ਜਦ ਉਹ ਬੋਲਦਾ, "ਉਗਰਵਾਦੀਆਂ ਕੇ ਕਿਤਨੇ ਹੈਂ?" ਅੱਗੋਂ ਕਿਸੇ ਦੀ ਜ਼ਬਾਨ ਨਾ ਖੁੱਲ੍ਹਦੀ। ਫਿਰ ਉਸ ਦੇ ਮੂੰਹ ਉੱਤੇ ਇੱਕ ਜ਼ੋਰ ਦੇਣੀ ਥੱਪੜ ਵੱਜਦਾ। "ਇਨਮੇਂ ਆਧੇ ਉਗਰਵਾਦੀਆਂ ਕੇ ਹੈਂ।" ਬੜੇ ਹੀ ਗੁੱਸੇ ਵਿੱਚ ਆਖਦਾ। ਕੰਪਨੀ ਕਮਾਂਡਰ ਅੱਗੇ ਵੱਲ ਤੁਰ ਪੈਂਦਾ, ਅਸੀਂ ਮਗਰ-ਮਗਰ। ਮੈਂ ਇਹਨਾਂ ਲੋਕਾਂ ਬਾਰੇ ਸੋਚਦਾ, ਅੱਤਵਾਦੀ ਪਨਾਹ ਲੈਣ ਲਈ ਇਹਨਾਂ ਨੂੰ ਤੰਗ ਕਰਦੇ ਨੇ। ਫੌਜ ਅੱਤਵਾਦੀਆਂ ਨੂੰ ਪਨਾਹ ਕਿਉਂ ਦਿੱਤੀ, ਤਾਂ ਤੰਗ ਕਰਦੀ ਹੈ। ਕਿੱਧਰ ਜਾਣ ਇਹ ਲੋਕ? ਚੱਕੀ ਦੇ ਦੋ ਪੁੜਾਂ ਵਿਚਾਲੇ ਪਿਸ ਰਹੇ ਸੀ। ਪੂਰਨ ਤੋਂ ਪਤਾ ਲੱਗਿਆ ਕਿ ਮੈਡਮ ਅੱਜ ਸਕੂਲ ਨਹੀਂ ਆਈ। ਉਸਨੇ ਕਦੇ ਸਕੂਲ ਮਿਸ ਨਹੀਂ ਸੀ ਕੀਤਾ। ਮੈਂ ਸੋਚਿਆ ਕੋਈ ਢਿੱਲ-ਮਿੱਠ ਹੋ ਗਈ ਹੋਣੀ ਹੈ, ਇਸ ਕਰਕੇ ਨਹੀਂ ਆਈ ਹੋਣੀ। 9 ਕੁ ਵਜੇ ਸੁਨੀਤਾ ਦਾ ਪਿਓ ਸ਼ਾਮ ਲਾਲ ਕੰਪਨੀ ਕਮਾਂਡਰ ਦੇ ਦਫ਼ਤਰੋਂ ਨਿਕਲਿਆ। ਮੈਨੂੰ ਇਹ ਪਤਾ ਤਾਂ ਸੀ ਕਿ ਇਹ ਮੈਡਮ ਸੁਨੀਤਾ ਦਾ ਪਿਓ ਹੈ, ਪਰ ਮੇਰੇ ਨਾਲ ਇੱਕ ਦੋ ਵਾਰ ਮੁਲਾਕਾਤ ਹੋਈ ਸੀ। ਉਸ ਦਾ ਇਸ ਤਰ੍ਹਾਂ ਦਫ਼ਤਰ ਵਿੱਚ ਆਉਣਾ ਪ੍ਰਸ਼ਨ ਚਿੰਨ੍ਹ ਲਾ ਰਿਹਾ ਸੀ। ਮੈਂ ਉਸ ਨੂੰ ਜਾਂਦੇ-ਜਾਂਦੇ ਨਮਸਤੇ ਬੁਲਾਈ। ਉਸਨੇ ਮੇਰੀ ਨਮਸਤੇ ਦਾ ਕੋਈ ਜਵਾਬ ਨਾ ਦਿੱਤਾ। ਉਸ ਦੀਆਂ ਅੱਖਾਂ ਭਰੀਆਂ ਪਈਆਂ ਸਨ ਤੇ ਉਹ ਲੰਘ ਗਿਆ। ਮੇਰੇ ਦਿਮਾਗ ਵਿੱਚ ਕਈ ਘੰਟੀਆਂ ਖੜਕਣ ਲੱਗ ਪਈਆਂ। ਕੋਈ ਨਾ ਕੋਈ ਗੱਲ ਤਾਂ ਹੈ, ਕਿਤੇ ਸੁਨੀਤਾ ਨੂੰ ਕੁਝ ਹੋ ਤਾਂ ਨਹੀਂ ਗਿਆ? ਫਿਰ ਸੋਚਿਆ, ਜੇ ਉਸ ਨੂੰ ਕੁਝ ਹੁੰਦਾ ਤਾਂ ਉਹਦੇ ਇੱਥੇ ਆਉਣ ਦਾ ਕੀ ਮਤਲਬ ਸੀ? ਇਸੇ ਤਰ੍ਹਾਂ ਦੇ ਪੁੱਠੇ-ਸਿੱਧੇ ਸਵਾਲ ਮੇਰੇ ਦਿਮਾਗ ਵਿੱਚ ਆਉਣ ਲੱਗ ਪਏ। ਸਭ ਕੁਝ ਜਾਣਨ ਦੀ ਮੇਰੀ ਉਤੇਜਨਾ ਵਧ ਗਈ। ਮੈਨੂੰ ਕੇਵਲ ਪੂਰਨ ਤੋਂ ਹੀ ਪਤਾ ਲੱਗ ਸਕਦਾ ਸੀ। ਮੈਂ ਗੇਟ ਵੱਲ ਨੂੰ ਤੁਰ ਪਿਆ। ਇਸ ਦੇ ਬਾਵਜੂਦ ਕਿ ਮੈਨੂੰ ਮਨ੍ਹਾ ਕੀਤਾ ਹੋਇਆ ਸੀ ਪੂਰਨ ਨੇ ਪੁੱਛਿਆ, "ਸੁਨੀਤਾ ਦਾ ਪਿਓ ਇੱਥੇ ਕਿਉਂ ਆਇਆ ਸੀ?" ਪੂਰਨ ਨੂੰ ਪੁੱਛਿਆ, "ਸੁਨੀਤਾ ਦਾ ਪਿਓ ਇੱਥੇ ਕਿਉਂ ਆਇਆ ਸੀ?" "ਰਾਤ ਅੱਤਵਾਦੀ ਇਹਨਾਂ ਦੇ ਘਰ ਆਏ, ਲੁੱਟ-ਮਾਰ ਕੀਤੀ।" ਪੂਰਨ ਦੇ ਬੋਲਾਂ ਵਿੱਚ ਭਾਰੀਪਨ ਨਜ਼ਰ ਆ ਰਿਹਾ ਸੀ। "ਜਾਂਦੇ ਹੋਏ ਸੁਨੀਤਾ ਮੈਡਮ ਨੂੰ ਲੈ ਗਏ। ਘਰਦਿਆਂ ਨੂੰ ਬੰਨ੍ਹ ਦਿੱਤਾ ਸੀ, ਉਸ ਦਾ ਵੀ ਗੱਚ ਭਰ ਆਇਆ।" ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੱਕ ਝਟਕਾ ਜਿਹਾ ਲੱਗਿਆ। "ਓ ਮਾਈ ਗੌਡ!" ਮੇਰੇ ਮੂੰਹੋਂ ਕੇਵਲ ਇੰਨਾ ਹੀ ਨਿਕਲ ਸਕਿਆ। ਕੰਪਨੀ ਵਿੱਚ ਸੀਟੀ ਵੱਜ ਗਈ ਸੀ। ਮੈਂ ਆਵਾਜ਼ ਸੁਣ ਕੇ ਦੌੜਿਆ। ਮੇਰੀ ਘਾਤਕ ਪਾਰਟੀ ਬਾਹਰ ਨੂੰ ਨਿਕਲ ਰਹੀ ਸੀ। ਸਭ ਹਥਿਆਰਾਂ ਨਾਲ ਲੈਸ ਸਨ। ਮੈਨੂੰ ਨਾਲ ਦੇ ਸਾਥੀ ਨੇ ਕਿਹਾ, "ਜਲਦੀ ਤਿਆਰ ਹੋ ਕੇ ਆ ਜਾ।" ਮੈਂ ਜਲਦੀ-ਜਲਦੀ ਤਿਆਰ ਹੋਣ ਲੱਗਾ। ਕਿੱਥੇ ਜਾਣਾ ਹੈ, ਇਹ ਅੰਦਾਜ਼ਾ ਲਗਾਉਣਾ ਮੁਸ਼ਕਲ ਸੀ। ਮੈਂ ਫਾਲਨ ਵਿੱਚ ਪਹੁੰਚ ਗਿਆ। ਕੰਪਨੀ ਕਮਾਂਡਰ ਦਫ਼ਤਰ ਵਿੱਚੋਂ ਬਾਹਰ ਆ ਗਿਆ ਸੀ। ਉਸਨੇ ਬੋਲਣਾ ਸ਼ੁਰੂ ਕਰ ਦਿੱਤਾ, "ਹੁਣੇ-ਹੁਣੇ ਮੇਰੇ ਕੋਲ ਖ਼ਬਰ ਆਈ ਹੈ, ਅਗਲੇ ਪਿੰਡ ਵਿੱਚ ਇੱਕ ਘਰੇ ਅੱਤਵਾਦੀ ਬੈਠੇ ਹਨ। ਆਪਾਂ ਉਹਨਾਂ 'ਤੇ ਅਟੈਕ ਕਰਨਾ ਹੈ।" 5 ਮਿੰਟ ਬਾਅਦ ਅਸੀਂ ਤੁਰ ਪਏ ਟੇਢੇ-ਮੇਢੇ ਰਾਹਾਂ 'ਤੇ। ਮੈਂ ਅਜੇ ਸੁਨੀਤਾ ਮੈਡਮ ਬਾਰੇ ਹੀ ਸੋਚ ਰਿਹਾ ਸੀ। ਕੀ ਕੀਤਾ ਹੋਵੇਗਾ ਉਸ ਵਿਚਾਰੀ ਨਾਲ? ਸਾਲੇ ਕੁੱਤੇ ਦੇ ਹੱਡ, ਭੈਣਚੋ, ਮਨ ਹੀ ਮਨ 'ਚ ਗਾਲ੍ਹਾਂ ਦਿੰਦਾ ਜਾ ਰਿਹਾ ਸੀ। ਅਸੀਂ ਕੰਪਨੀ ਕਮਾਂਡਰ ਤੋਂ ਇਲਾਵਾ ਇੱਕ ਸੂਬੇਦਾਰ ਸਮੇਤ 14 ਜਵਾਨ ਸਨ। ਉਹ ਸੂਹੀਆ ਵੀ ਸੀ ਜਿਸ ਨੇ ਇਹ ਖ਼ਬਰ ਦਿੱਤੀ ਸੀ। ਉਸ ਨੂੰ ਵੀ ਫੌਜੀ ਵਰਦੀ ਪਵਾ ਦਿੱਤੀ ਸੀ। ਤਕਰੀਬਨ 2 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਉਸ ਪਿੰਡ ਦੇ ਨਜ਼ਦੀਕ ਪਹੁੰਚ ਗਏ। ਪਿੰਡ 'ਚ ਵੜਨ ਤੋਂ ਪਹਿਲਾਂ ਕੰਪਨੀ ਕਮਾਂਡਰ ਨੇ ਸਾਨੂੰ ਰੋਕ ਦਿੱਤਾ। ਸੂਹੀਏ ਤੋਂ ਉਸ ਘਰ ਬਾਰੇ ਪੁੱਛਿਆ। ਉਸਨੇ ਇੱਕ ਨਿਵੇਕਲਾ ਜਿਹਾ ਇਸ਼ਾਰਾ ਕਰ ਦਿੱਤਾ। ਤਕਰੀਬਨ ਸਾਥੋਂ ਉਹ ਘਰ 400 ਮੀਟਰ ਝਾੜੀਆਂ ਦੀ ਓਟ ਸੀ। ਕੰਪਨੀ ਕਮਾਂਡਰ ਨੇ ਉਸ ਇਲਾਕੇ ਨੂੰ ਬੜੇ ਧਿਆਨ ਨਾਲ ਦੇਖਿਆ। ਘਰ ਤੋਂ ਥੋੜ੍ਹੀ ਦੂਰ 'ਤੇ ਇੱਕ ਛੋਟੀ ਜਿਹੀ ਨਦੀ ਵਗ ਰਹੀ ਸੀ। ਨਦੀ ਪਾਰ ਕਰਨ ਨਾਲ ਸਾਰਾ ਜੰਗਲ ਸ਼ੁਰੂ ਹੁੰਦਾ ਸੀ। ਥੋੜ੍ਹੀ ਦੂਰ 'ਤੇ ਤਿੰਨ-ਚਾਰ ਘਰ ਹੋਰ ਸਨ। ਅਸੀਂ ਇੱਥੇ ਪਹਿਲਾਂ ਵੀ ਕਈ ਵਾਰ ਹੋ ਕੇ ਗਏ ਹਾਂ। ਇਲਾਕਾ ਜਾਣਿਆ ਪਹਿਚਾਣਿਆ ਸੀ। ਕਮਾਂਡਰ ਨੇ ਸਾਨੂੰ ਅਗਲਾ ਹੁਕਮ ਦਿੱਤਾ, "ਮੈਂ ਤੁਹਾਨੂੰ ਦੋ ਗਰੁੱਪਾਂ ਵਿੱਚ ਵੰਡ ਰਿਹਾ ਹਾਂ। ਇੱਕ ਗਰੁੱਪ ਨਦੀ ਵਾਲੇ ਪਾਸੇ ਘੁੰਮ ਕੇ ਜਾਏਗਾ, ਦੂਸਰਾ ਗਰੁੱਪ ਘਰ ਦੇ ਪਿੱਛੇ ਦੀ ਫਾਇਰ ਕਰੇਗਾ। ਇਹ ਜ਼ਰੂਰੀ ਹੈ। ਜਦੋਂ ਉਹਨਾਂ 'ਤੇ ਫਾਇਰ ਹੋਇਆ, ਉਹ ਨਦੀ ਵੱਲ ਭੱਜ ਕੇ ਜੰਗਲ ਵਿੱਚ ਵੜਨ ਦੀ ਕੋਸ਼ਿਸ਼ ਕਰਨਗੇ। ਨਦੀ ਵਾਲਾ ਗਰੁੱਪ ਉਹਨਾਂ 'ਤੇ ਫਾਇਰ ਖੋਲ੍ਹ ਦੇਵੇਗਾ। ਕਿਸੇ ਨੂੰ ਕੋਈ ਸ਼ੱਕ?" "ਨਹੀਂ ਸਰ।" ਸਾਰਿਆਂ ਨੇ ਹੌਲੀ ਜਿਹੀ ਆਵਾਜ਼ ਵਿੱਚ ਸਿਰ ਹਿਲਾ ਦਿੱਤਾ। ਸਾਡੀ ਸੱਤ ਜਵਾਨਾਂ ਦੀ ਪਾਰਟੀ ਦਾ ਸੂਬੇਦਾਰ ਸਾਹਿਬ ਨੂੰ ਕਮਾਂਡਰ ਬਣਾ ਦਿੱਤਾ। ਸੱਤ ਜਵਾਨਾਂ ਤੇ ਸੂਹੀਆ ਨੂੰ ਲੈ ਕੇ ਉਹ ਆਪ ਘਰ ਦੇ ਪਿਛਲੇ ਪਾਸੇ ਜਾ ਲੁਕਿਆ। ਅਸੀਂ ਨਦੀ ਵਿੱਚ ਕਾਫ਼ੀ ਦੂਰ ਘੁੰਮ ਕੇ ਲੁਕ-ਲੁਕ ਜਾਣਾ ਸੀ, ਤਾਂ ਜੋ ਦੁਸ਼ਮਣ ਨੂੰ ਪਤਾ ਨਾ ਲੱਗ ਸਕੇ। ਫਾਇਰ ਕਰਨ ਦੀ ਸਾਰੀ ਗੱਲ ਵਾਇਰਲੈੱਸ 'ਤੇ ਹੋਣੀ ਸੀ। ਅੱਧੇ ਘੰਟੇ ਬਾਅਦ ਅਸੀਂ ਨਦੀ ਅੱਧੇ ਘੰਟੇ ਬਾਅਦ ਅਸੀਂ ਨਦੀ ਪਾਰ ਕਰਕੇ ਘਰ ਦੇ ਸਾਹਮਣੇ ਜੰਗਲ ਵਿੱਚ ਪੱਥਰਾਂ ਦੀ ਓਟ ਵਿੱਚ ਲੁਕ ਕੇ ਬੈਠ ਗਏ। ਕੰਪਨੀ ਕਮਾਂਡਰ ਦਾ ਗਰੁੱਪ ਘਰ ਦੇ ਪਿਛਲੇ ਪਾਸੇ ਤੋਂ ਕਾਰਵਾਈ ਕਰਨ ਲਈ ਤਿਆਰ ਸੀ। ਕੇਵਲ ਸਾਡੇ ਕੋਲ ਵਾਇਰਲੈੱਸ 'ਤੇ ਮੈਸੇਜ ਆਉਣਾ ਬਾਕੀ ਸੀ, "ਅਸੀਂ ਫਾਇਰ ਖੋਲ੍ਹਣ ਵਾਲੇ ਹਾਂ। ਜੇ ਤੁਹਾਡੀ ਤਰਫ਼ ਆਉਂਦੇ ਹਨ ਤਾਂ ਤੁਸੀਂ ਵੀ ਫਾਇਰ ਖੋਲ੍ਹ ਦੇਣਾ।" ਕੰਪਨੀ ਕਮਾਂਡਰ ਨੇ ਸਾਨੂੰ ਵਾਇਰਲੈੱਸ ਰਾਹੀਂ ਹੁਕਮ ਸੁਣਾ ਦਿੱਤਾ। ਅਸੀਂ ਰਾਈਫਲਾਂ ਕੌਕ ਕਰ ਲਈਆਂ। ਉੱਧਰ ਉਹਨਾਂ ਨੇ ਫਾਇਰ ਖੋਲ੍ਹ ਦਿੱਤਾ। ਘਰ ਅੰਦਰ ਹਫੜਾ-ਦਫੜੀ ਮੱਚ ਗਈ, ਜਿਵੇਂ ਕਿਸੇ ਭਰਿੰਡਾਂ ਦੇ ਖੱਖਰ 'ਤੇ ਕਿਸੇ ਨੂੰ ਡਲਾ ਮਾਰ ਦਿੱਤਾ ਗਿਆ ਹੋਵੇ। ਅੱਤਵਾਦੀਆਂ ਵੱਲੋਂ ਜਵਾਬੀ ਕਾਰਵਾਈ ਕਰਨ ਜਵਾਬੀ ਫਾਇਰ ਆਉਣ ਲੱਗਾ। ਸਾਨੂੰ ਘਰ ਅੰਦਰ ਅੱਤਵਾਦੀਆਂ ਦੀ ਚਹਿਲ-ਪਹਿਲ ਨਜ਼ਰ ਆਈ। ਉਹ ਕਦੇ ਘਰ ਦੇ ਅੰਦਰ ਵੜ ਜਾਣ, ਕਦੇ ਬਾਹਰ ਆ ਕੇ ਗੋਲੀਆਂ ਚਲਾਉਂਦੇ। ਅਜੇ ਤੱਕ ਫਾਇਰ ਨਹੀਂ ਸੀ ਕੀਤਾ। ਸਾਨੂੰ ਉਹਨਾਂ ਦੀਆਂ ਗਿਣਤੀ ਦਾ ਅੰਦਾਜ਼ਾ ਲੱਗ ਚੁੱਕਾ ਸੀ। ਉਹਨਾਂ ਦੀ ਗਿਣਤੀ ਚਾਰ ਤੋਂ ਪੰਜ ਸੀ। ਸੂਬੇਦਾਰ ਸਾਹਿਬ ਨੇ ਕੰਪਨੀ ਕਮਾਂਡਰ ਨੂੰ ਇਸੇ ਤਰ੍ਹਾਂ ਖ਼ਬਰ ਦਿੱਤੀ ਕਿ ਦੋਵੇਂ ਪਾਸਿਆਂ ਤੋਂ ਫਾਇਰ ਚੱਲਦੇ ਨੂੰ ਕਾਫ਼ੀ ਸਮਾਂ ਹੋ ਗਿਆ ਹੈ। ਅਸੀਂ ਅਜੇ ਤੱਕ ਕੋਈ ਵੀ ਗੋਲੀ ਨਹੀਂ ਸੀ ਚਲਾਈ। ਥੋੜ੍ਹੀ ਦੇਰ ਬਾਅਦ ਤਿੰਨ ਅੱਤਵਾਦੀ ਨਦੀ ਵੱਲ ਭੱਜੇ ਆਉਂਦੇ ਦਿਖਾਈ ਦਿੱਤੇ। ਸੂਬੇਦਾਰ ਸਾਹਿਬ ਨੇ ਸਾਨੂੰ ਕਿਹਾ, "ਉਸੇ ਵਕਤ ਹੀ ਫਾਇਰ ਕਰਨਾ ਜਦ ਮੈਂ ਕਹਾਂ।" ਉਹ ਸਾਡੇ ਵੱਲ ਨੂੰ ਆ ਰਹੇ ਸਨ। ਅਸੀਂ ਰਾਈਫਲ ਦਾ ਨਿਸ਼ਾਨਾ ਉਹਨਾਂ 'ਤੇ ਸੇਧ ਲਿਆ। ਸੂਬੇਦਾਰ ਦੇ ਫਾਇਰ ਬੋਲਦਿਆਂ ਅਸੀਂ ਆਪਣੀ ਰਾਈਫਲ ਦਾ ਬੈਰਲ ਨਿੱਘਾ ਕਰ ਲਿਆ। ਯਕੀਨਨ ਉਹਨਾਂ ਵਿੱਚੋਂ ਕਿਸੇ ਨਾ ਕਿਸੇ ਦੇ ਗੋਲੀਆਂ ਲੱਗੀਆਂ ਹੋਣਗੀਆਂ। ਉਹ ਧਰਤੀ 'ਤੇ ਲਿਟ ਗਏ। ਸਾਡੇ ਵੱਲ ਵੀ ਉਹਨਾਂ ਨੇ ਜਵਾਬ 'ਚ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ, ਜੋ ਪੱਥਰਾਂ ਨਾਲ ਟਕਰਾ ਜਾਂਦੀਆਂ ਸਨ। ਇੱਕ ਸਾਥੀ ਦੇ ਹੈਲਮਟ ਨੂੰ ਗੋਲੀ ਛੂਹ ਕੇ ਲੰਘ ਗਈ। ਅਸੀਂ ਫਾਇਰ ਕਰਨ 'ਤੇ ਆਪਣੀ ਸਾਰੀ ਤਾਕਤ ਲਾ ਰੱਖੀ ਸੀ। ਵਾਇਰਲੈੱਸ 'ਤੇ ਕੰਪਨੀ ਕਮਾਂਡਰ ਨਾਲ ਵੀ ਗੱਲ ਹੋ ਰਹੀ ਸੀ। ਹੁਣ ਉਹਨਾਂ ਵੱਲੋਂ ਫਾਇਰ ਆਉਣਾ ਬੰਦ ਹੋ ਚੁੱਕਿਆ ਸੀ। ਯਕੀਨ ਹੋ ਰਿਹਾ ਸੀ ਉਹਨਾਂ ਦਾ ਕਾਮ ਤਮਾਮ ਹੋ ਗਿਆ ਹੋਵੇ। ਸੂਬੇਦਾਰ ਨੇ ਸਾਰੀ ਗੱਲ ਕੰਪਨੀ ਕਮਾਂਡਰ ਨੂੰ ਦੱਸੀ, ਪਰ ਘਰ ਵਿੱਚ ਫਾਇਰ ਜਾਰੀ ਸੀ। ਕੰਪਨੀ ਕਮਾਂਡਰ ਨੇ ਹੁਕਮ ਦਿੱਤਾ, "ਘਰ ਦੇ ਨਜ਼ਦੀਕ ਪਹੁੰਚੋ।" ਅਸੀਂ ਹੌਲੀ-ਹੌਲੀ ਕ੍ਰੋਲਿੰਗ ਕਰਦੇ-ਕਰਦੇ ਅੱਗੇ ਵਧਣ ਲੱਗ ਪਏ। ਸਾਡੇ ਦਿਮਾਗ ਵਿੱਚ ਅਜੇ ਵੀ ਇਹ ਗੱਲ ਕਿਤੇ ਨਾ ਕਿਤੇ ਸੀ, ਜਿਨ੍ਹਾਂ ਵਿੱਚ ਕੋਈ ਜਿਉਂਦਾ ਨਾ ਹੋਵੇ। ਅਸੀਂ ਬੜੀ ਹੁਸ਼ਿਆਰੀ ਨਾਲ ਉਹਨਾਂ ਦੀਆਂ ਲਾਸ਼ਾਂ ਕੋਲ ਦੀ ਨਿਕਲ ਗਏ। ਸਾਡੇ ਗੋਡੇ ਕੂਹਣੀਆਂ ਛਿੱਲੇ ਗਏ। ਅਸੀਂ ਘਰ ਦੇ ਬਿਲਕੁਲ ਨਜ਼ਦੀਕ ਪਹੁੰਚ ਕੇ ਪੱਥਰਾਂ ਦੀ ਆੜ ਲੈ ਲਈ। ਗੋਲੀਆਂ ਹੁਣ ਰੁਕ-ਰੁਕ ਕੇ ਆ ਰਹੀਆਂ ਸਨ। ਇੱਕ ਅੱਤਵਾਦੀ ਘਰ ਦੇ ਦਰਵਾਜ਼ੇ ਮੂਹਰੇ ਡਿੱਗਿਆ ਪਿਆ ਸੀ। ਸੂਬੇਦਾਰ ਸਾਹਿਬ ਨੇ ਸਾਰੀ ਗੱਲ ਕੰਪਨੀ ਕਮਾਂਡਰ ਨੂੰ ਦੱਸ ਦਿੱਤੀ। ਹੁਣ ਇਹ ਤਾਂ ਪਤਾ ਨਹੀਂ ਸੀ ਕਿ ਅੰਦਰ ਇੱਕ ਹੀ ਬੰਦਾ ਹੈ। ਕੰਪਨੀ ਕਮਾਂਡਰ ਨੇ ਹੁਕਮ ਦਿੱਤਾ, "ਘਰ ਦੇ ਹੋਰ ਨਜ਼ਦੀਕ ਪਹੁੰਚੋ, ਅੱਗੇ ਕੁਝ ਵੀ ਹੋ ਸਕਦਾ ਹੈ।" ਅਸੀਂ ਲੁਕਦੇ ਲੁਕਾਉਂਦੇ ਘਰ ਵੱਲ ਨੂੰ ਜਾਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਤੋਂ ਘਰ ਦੀਆਂ ਗੋਲੀਆਂ ਚੱਲਣੀਆਂ ਬੰਦ ਹੋ ਚੁੱਕੀਆਂ ਸਨ। ਕੰਪਨੀ ਕਮਾਂਡਰ ਨੇ ਆਪਣੀ ਪਾਰਟੀ ਦਾ ਫਾਇਰ ਬੰਦ ਕਰਵਾ ਦਿੱਤਾ, ਤਾਂ ਜੋ ਕਰਾਸ ਫਾਇਰ ਵਿੱਚ ਕਿਸੇ ਆਪਣੇ ਸਾਥੀ ਦਾ ਨੁਕਸਾਨ ਨਾ ਹੋ ਜਾਵੇ। ਜਿਵੇਂ ਹੀ ਅਸੀਂ ਘਰ ਦੇ ਨਜ਼ਦੀਕ ਪਹੁੰਚੇ, ਅੰਦਰੋਂ ਗੋਲੀ ਚੱਲਣ ਦੀ ਆਵਾਜ਼ ਆਈ। ਗੋਲੀ ਇੱਕ ਹੀ ਚੱਲੀ ਸੀ। ਅਸੀਂ ਸਹਿਮ ਗਏ। ਕੁਝ ਦੇਰ ਬਾਅਦ ਫਿਰ ਅੱਗੇ ਵਧਣਾ ਸ਼ੁਰੂ ਕੀਤਾ। ਅਸੀਂ ਘਰ ਤੋਂ 7-8 ਮੀਟਰ ਤੱਕ ਜਾ ਕੇ ਰੁਕ ਕੇ ਪੱਥਰਾਂ ਦੀ ਓਟ ਲੈ ਲਈ। ਸੂਬੇਦਾਰ ਸਾਹਿਬ ਨੇ ਸਾਨੂੰ ਚਾਰ ਸਾਥੀਆਂ ਨੂੰ ਘਰ ਅੰਦਰ ਜਾਣ ਦਾ ਇਸ਼ਾਰਾ ਕੀਤਾ। ਅਸੀਂ ਉੱਥੇ ਇੱਕਦਮ ਭੱਜ ਕੇ ਗਏ। ਘਰ ਦੀ ਕੱਚੀ ਕੰਧ ਨਾਲ ਜਾ ਲੱਗੇ। ਅੰਦਰ ਕੋਈ ਵੀ ਹਰਕਤ ਨਹੀਂ ਸੀ। ਦਰਵਾਜ਼ਾ ਕੁਝ ਭਿੜਿਆ ਹੋਇਆ ਸੀ। ਮੈਂ ਘਰ ਦੇ ਦਰਵਾਜ਼ੇ ਨੂੰ ਜ਼ੋਰ ਦੀ ਲੱਤ ਮਾਰੀ। ਦਰਵਾਜ਼ਾ ਫਟਾਕ ਦੇਣ ਦੀ ਖੁੱਲ੍ਹ ਗਿਆ। ਘਰ ਅੰਦਰ ਥੋੜ੍ਹੀ ਰੌਸ਼ਨੀ ਪਸਰ ਗਈ। ਅੰਦਰ ਕੋਈ ਹਰਕਤ ਨਜ਼ਰ ਨਹੀਂ ਆਈ। ਮੈਂ ਰਾਈਫਲ ਸਾਹਮਣੇ ਕਰਕੇ ਅੰਦਰ ਲੰਘ ਗਿਆ। ਸਾਡੇ ਪਿਛਲੇ ਸਾਥੀ ਵੀ ਘਰ ਕੋਲ ਆ ਪਹੁੰਚੇ ਸਨ। ਉੱਧਰ ਕੰਪਨੀ ਕਮਾਂਡਰ ਵੀ ਆਪਣੀ ਟੀਮ ਨਾਲ ਆ ਰਿਹਾ ਸੀ। ਅੰਦਰ ਦੇ ਦ੍ਰਿਸ਼ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਚੱਕਰ ਆਉਣ ਲੱਗ ਪਏ। ਮੈਂ ਅੰਦਰ ਤੱਕ ਹਿੱਲ ਗਿਆ। ਮੈਨੂੰ ਕਾਂਬਾ ਛਿੜ ਗਿਆ। ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ। ਮੇਰੇ ਹੱਥਾਂ ਵਿੱਚੋਂ ਰਾਈਫਲ ਡਿੱਗਣ ਵਾਲੀ ਹੀ ਸੀ। ਮੇਰੇ ਸਾਹ ਜਿਵੇਂ ਬੰਦ ਹੋ ਗਏ ਹੋਣ। ਮੈਂ ਇੱਕ ਹੱਥ ਨਾਲ ਕੰਧ ਦਾ ਸਹਾਰਾ ਲਿਆ। ਲਹੂ ਨਾਲ ਲੱਥਪੱਥ ਸਾਹਾਂ ਵਿੱਚ ਤੜਫਦੀ ਮੈਡਮ ਅਲਫ਼ ਨੰਗੀ ਸੀ, ਜ਼ਮੀਨ 'ਤੇ ਡਿੱਗੀ। ਲਹੂ ਨਾਲ ਲੱਥਪੱਥ ਸਾਹਾਂ ਵਿੱਚ ਤੜਫਦੀ ਅਲਫ਼ ਨੰਗੀ ਸੁਨੀਤਾ ਮੈਡਮ ਜ਼ਮੀਨ 'ਤੇ ਡਿੱਗੀ ਪਈ ਸੀ। ਕੋਲ ਇੱਕ ਅੱਤਵਾਦੀ ਦੀ ਲਾਸ਼ ਪਈ ਸੀ। ਸ਼ਾਇਦ ਇਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਗੋਲੀ ਠੋਡੀ ਦੇ ਹੇਠੋਂ ਹੁੰਦੀ ਹੋਈ ਸਿਰ ਵਿੱਚ ਦੀ ਨਿਕਲੀ ਹੋਈ ਸੀ। ਸਿਰ ਵਿੱਚ ਲਹੂ ਨਿਕਲ ਰਿਹਾ ਸੀ। ਮੇਰੇ ਮੂੰਹੋਂ "ਮੈਡਮ" ਸ਼ਬਦ ਨਿਕਲਿਆ, ਹੋਰ ਕੋਈ ਸ਼ਬਦ ਮੇਰੀ ਜ਼ੁਬਾਨ 'ਤੇ ਨਾ ਆਇਆ। ਮੇਰੇ ਵੱਲ ਉਸਨੇ ਦੇਖ ਕੇ ਹੱਥ ਹਿਲਾਉਣ ਦੀ ਕੋਸ਼ਿਸ਼ ਕੀਤੀ, ਜਿਵੇਂ ਮੈਨੂੰ ਨਮਸਤੇ ਕਹਿ ਰਹੀ ਹੋਵੇ। ਮੈਂ ਮੈਡਮ ਦਾ ਸਿਰ ਆਪਣੇ ਪੱਟਾਂ 'ਤੇ ਰੱਖ ਲਿਆ ਸੀ। ਉਸ ਨੂੰ ਆਪਣੀ ਪਾਣੀ ਵਾਲੀ ਬੋਤਲ ਖੋਲ੍ਹ ਕੇ ਦੋ ਘੁੱਟ ਪਾਣੀ ਪਿਲਾਇਆ। ਮੈਂ ਵੇਖਿਆ, ਉਸ ਦੀਆਂ ਦੋਵੇਂ ਛਾਤੀਆਂ, ਕੰਨ, ਨੱਕ ਕਿਸੇ ਤੇਜ਼ ਹਥਿਆਰ ਨਾਲ ਕੱਟੇ ਹੋਏ ਸਨ। ਇੱਥੋਂ ਤੱਕ ਕਿ ਉਸ ਦੇ ਗੁਪਤ ਅੰਗ ਨੂੰ ਵੀ ਨਹੀਂ ਸੀ ਬਖ਼ਸ਼ਿਆ। ਹੋਰ ਵੀ ਸਰੀਰ 'ਤੇ ਕੱਟ ਮਾਰੇ ਹੋਏ ਸਨ। ਸੂਬੇਦਾਰ ਸਾਹਿਬ ਤੇ ਹੋਰ ਜਵਾਨ ਵੀ ਅੰਦਰ ਆ ਗਏ। ਕਈਆਂ ਤੋਂ ਇਹ ਹਾਲਤ ਵੇਖੀ ਨਾ ਗਈ। ਉਹ ਤੁਰੰਤ ਬਾਹਰ ਨਿਕਲ ਗਏ ਤੇ ਉਲਟੀਆਂ ਕਰਨ ਲੱਗ ਪਏ। ਮੇਰੀ ਪਾਈ ਹੋਈ ਵਰਦੀ ਲਹੂ ਨਾਲ ਭਿੱਜ ਗਈ ਸੀ। ਇੰਨੇ ਨੂੰ ਕੰਪਨੀ ਕਮਾਂਡਰ ਵੀ ਆ ਗਿਆ। "ਓ ਸ਼ਿਟ!"
"ਇਹ ਸਕੂਲ ਵਾਲੀ ਲੜਕੀ ਹੈ ਨਾ?" ਉਸਨੇ ਬੜੇ ਹੀ ਅਫ਼ਸੋਸ ਨਾਲ ਕਿਹਾ। "ਹਾਂ ਸਾਹਬ," ਮੈਂ ਸਿਰ ਹਿਲਾ ਕੇ ਕਿਹਾ। ਇੱਕ ਸਾਥੀ ਨੇ ਆਪਣੇ ਪਿੱਠੂ ਵਿੱਚੋਂ ਚਾਦਰ ਕੱਢ ਕੇ ਮੈਡਮ ਉੱਤੇ ਪਾ ਦਿੱਤੀ। ਮੈਡਮ ਦੀ ਨਜ਼ਰ ਮੇਰੇ ਵੱਲ ਸੀ, ਜਿਵੇਂ ਉਹ ਕਹਿਣਾ ਚਾਹੁੰਦੀ ਹੋਵੇ, ਪਰ ਬੋਲਿਆ ਨਹੀਂ ਸੀ ਜਾ ਰਿਹਾ। ਕਮਾਂਡਰ ਨੇ ਮੈਨੂੰ ਕਿਹਾ, "ਖਾਲਸਾ, ਖੜ੍ਹਾ ਹੋ।" ਉਸਦੇ ਹੁਕਮ ਵਿੱਚ ਨਰਮੀ ਸੀ। ਮੈਂ ਆਪਣੇ ਪਿੱਠੂ 'ਤੇ ਮੈਡਮ ਦਾ ਸਿਰ ਰੱਖ ਦਿੱਤਾ ਸੀ ਤੇ ਖੜ੍ਹਾ ਹੋ ਗਿਆ। "ਜੀ ਸਰ," ਮੈਂ ਕੰਪਨੀ ਕਮਾਂਡਰ ਨੂੰ ਕਿਹਾ। "ਇਹਨੂੰ ਗੋਲੀ ਮਾਰ ਦੇ," ਉਸਨੇ ਢਿੱਲੇ ਜਿਹੇ ਸ਼ਬਦਾਂ ਵਿੱਚ ਕਿਹਾ। ਮੈਂ ਕੰਪਨੀ ਕਮਾਂਡਰ ਦੀ ਗੱਲ ਸਮਝ ਗਿਆ। ਸੁਨੀਤਾ ਮੈਡਮ ਹੁਣ ਜਿਊਣ ਦੇ ਕਾਬਲ ਨਹੀਂ ਸੀ। ਉਹ ਤੜਫ ਰਹੀ ਸੀ। ਮੈਡਮ ਦੀ ਨਿਗਾਹ ਹਾਲੇ ਵੀ ਮੇਰੇ ਵੱਲ ਸੀ। ਮੈਂ ਮੈਡਮ ਦੇ ਮੱਥੇ 'ਤੇ ਆਪਣੀ AK-56 ਦਾ ਬੈਰਲ ਲਾ ਲਿਆ। ਉਸਨੇ ਹੰਝੂ ਭਿੱਜੀਆਂ ਪਲਕਾਂ ਝਪਕੀਆਂ ਅੱਖਾਂ ਨਾਲ ਸ਼ਾਇਦ ਇਹ ਆਖ ਰਹੀ ਸੀ, "ਮੈਨੂੰ ਗੋਲੀ ਮਾਰ ਦੇ।" ਮੈਂ ਟ੍ਰਿਗਰ ਦਬਾ ਦਿੱਤਾ। ਤਿੰਨ ਗੋਲੀਆਂ ਦਾ ਬਰਸਟ ਮੇਰੀ ਰਾਈਫਲ ਵਿੱਚੋਂ ਨਿਕਲਿਆ ਤੇ ਮੈਡਮ ਦੇ ਸਿਰ ਦੇ ਪਾਰ ਹੋ ਗਿਆ। ਅਜੇ ਵੀ ਉਸਦੀ ਨਜ਼ਰ ਮੇਰੇ ਵੱਲ ਸੀ। ਉਸਨੇ ਇੱਕ ਲੰਮਾ ਜਿਹਾ ਹਉਕਾ ਲਿਆ। ਦਿਲ ਨੇ ਧੜਕਣਾ ਬੰਦ ਕਰ ਦਿੱਤਾ। ਨਬਜ਼ ਰੁਕ ਗਈ। ਮੇਰੇ ਮੂੰਹੋਂ "ਮੈਡਮ, ਮੈਡਮ, ਮੈਡਮ" ਨਿਕਲਿਆ ਤੇ ਮੇਰੀ ਰਾਈਫਲ ਜ਼ਮੀਨ 'ਤੇ ਡਿੱਗ ਪਈ।